ਸੰਖ ਵੇਰਾ ਨਮਸਕਾਰੋ। ਸਤਿਗੁਰ ਜੀ ਪਲੰਗਾਂ ਵਾਲਿਓ, ਤੁਹਾਨੂੰ ਤੁਹਾਡੇ ਉਹਨਾਂ ਖਰੇ ਪਿਆਰਿਆਂ ਨੂੰ, ਜਿਨ੍ਹਾਂ ਨੇ ਮਾਪਿਓ ਤੁਹਾਡਾ ਬੋਲ ਬਣਾਇਆ। ਮਾਣੂਕਿਆਂ ਚ ਲਾਈਆਂ ਜੀ ਸੱਚੇ ਰੱਬ ਨੇ ਝੋਲਾ ਆਏ ਜਾਗ ਲੱਗੀ ਦੁੱਧ ਜੰਮਿਆ ਗੁਰਾਂ ਸੱਚੇ ਦੀਏ ਕਚਹਿਰੀਏ, ਜਿਸ ਕਾ ਨਾਮ ਦਹੀਂ। ਮੁਰਸ਼ਦ ਮੇਰਾ ਰੱਤੀ ਨਾਮ ਤੇ ਨੂਰ ਦੀ, ਜਿਹਨੇ ਕੀਤਾ ਰੱਬ ਸਹੀ। ਬਲਿਹਾਰੇ ਜਾਵਾਂ ਮੈਂ ਸਤਿਗੁਰ ਪੂਰਿਆਂ ਦੇ, ਜਿਨ੍ਹਾਂ ਨੇ ਮੇਰਾ ਬੂਝਾ ਹੋਇਆ ਗੈਸ ਜੀ ਸੱਚੇ ਰੱਬ ਨੇ ਝੋਲਾ ਆਏ ਚੱਕ ਦਿਓ ਭਰਮ ਭੁਲੇਖਿਆਂ ਨੂੰ, ਗੁਰਾਂ ਸੱਚੇ ਦੀਏ ਕਚਹਿਰੀਏ, ਰੱਬ ਪ੍ਰਗਟ ਹੋ ਗਿਆ ਵਿੱਚ ਮਾਣੂ ਨਗਰੀ ਦੇ, ਜਿਨ੍ਹਾਂ ਨੇ ਹੰਸਾਂ ਨੂੰ ਮੋਤੀਆਂ ਦਾ ਚੋਗ ਮਾਣੂ ਜੀ ਸੱਚੇ ਰੱਬ ਨੇ ਜੋ ਆਏ ਸਤਿਗੁਰ ਜੀ ਹੋ ਕੇ ਅਦਲੋ ਵਿੱਚ ਫਜ਼ਲਾਂ ਦੇ ਵਿੱਚ ਸੰਗਤਾਂ ਦੇ ਬਹਿ ਲਾ ਕੇ ਸੱਚ ਦੀਆਂ ਕੌਂਸਲਾਂ, ਮੋੜਿਓ ਨਾ ਸੰਗਤਾਂ ਨੇ ਵਾਸਤਾ ਪਾਇਆ। ਜੀ ਸੱਚੇ ਰੱਬ ਨੇ ਝੋਲਾ ਆਏ ਆ ਕੇ ਵਿੱਚ ਮਾਣੂ ਨਗਰੀ ਦੇ ਪਲੰਗਾਂ ਵਾਲਿਆਂ ਨੇ ਤੇਰੇ ਤੇ ਜੁਗ ਵਾਲੀਆਂ ਝੰਡੀਆਂ ਮਿਲਾਤੀਆਂ। ਝੋਲਾ ਪ੍ਰਗਟ ਕਰਤਾ ਵੀਰ ਬਿਕਰਮਾ ਜੀਤ ਸਾਹਿਬ ਦੇ ਨਾਲ ਦਾ। ਸੰਗ ਤੇ ਪਿਛਲੇ ਚੋਲੇ ਤਾਂ ਜੋਗ ਜਗਾਤੀ ਹੰਸਾਂ ਨੂੰ ਮੋਤੀਆਂ ਦੀ। ਵਿੱਚ ਐਸ ਜਨਮ ਦੇ ਆ ਕੇ ਪਲੰਗਾਂ ਵਾਲਿਆਂ ਨੇ ਸੰਗ ਤੇ ਸੰਗਤਾਂ ਨੂੰ ਬਵੇਕੀ ਨਾਮ ਜਪਾਇਆ। ਜੀ ਸੱਚੇ ਰੱਬ ਨੇ ਝੋਲਾ ਆਏ ਵਿੱਚ ਮਾਣੂਕਿਆਂ ਸ਼ਹਿਰ ਦੇ ਰੱਬ ਉਤਰਿਆ, ਪ੍ਰਗਟ ਹੋ ਗਿਆ ਲੈ ਕੇ ਬਖਰਾ। ਬੇਪਰਵਾਹੀ ਦਾ ਖਾਤਰ ਐਨਾ ਸੰਗਤਾਂ ਦੀ। ਦਰ ਆਇਆਂ ਨੂੰ ਦੇ ਦਿੰਦੇ ਹੈ ਦਾਤਾਂ ਮੂੰਹੋਂ ਮੰਗਵੀਆਂ, ਜਿਨ੍ਹਾਂ ਨੇ ਗੁਰੂਆਂ ਦੇ ਦਰ ਦਾ ਕੁੰਡਾ ਖੜਕਾਇਆ। ਜੀ ਸੱਚੇ ਰੱਬ ਨੇ ਝੋਲਾ ਆਏ ਆਇਆ ਸਵਾਲੀ ਸਤਿਗੁਰ ਸੰਗ ਤੇ ਜਮਾਈ ਖਾਲੀ ਨੀ ਮੋੜਦੇ, ਦਾਤਾਂ ਦੇ ਦਿੰਦੇ ਐ ਮੂੰਹੋਂ ਮੰਗਵੀਆਂ, ਜਿਨ੍ਹਾਂ ਨੇ ਰੱਬ ਜਾਣ ਕੇ ਦਰ ਉੱਤੇ ਸੀਸ ਨਵਾਇਆ। ਜੀ ਸੱਚੇ ਰੱਬ ਨੇ ਝੋਲਾ ਬਦਲਾਇਆ।
ਆਏ ਉਹਦੇ ਦੁਨੀਆਦਾਰ ਦੇ ਬੰਦਿਆਂ ਦੇ ਚੱਕ ਤੇ ਭੁਲੇਖੇ, ਇਹ ਪਾਲੀਆਂ ਵਾਲਿਆਂ ਗੁਰੂਆਂ ਨੇ, ਜਿੱਦੇ ਮਾਤਾ ਜਿੰਦਾਂ ਦੀ ਟੂਟੀ ਨੂੰ ਸੰਡ ਲਾਇਆ, ਮਾਣੂਕਿਆਂ ਚ ਲਾਈਆਂ ਕੌਂਸਲਾਂ ਜੀ, ਸੱਚੇ ਰੱਬ ਨੇ ਝੋਲਾ। ਸਤ ਸੰਗ ਮਿਲ।